ਹਾਂਜੀ, ਸੱਤਵੀਂ ਜਮਾਤ ਦੇ ਪਿਆਰੇ ਬੱਚਿਓ, ਜਿਵੇਂ ਕਿ ਪਹਿਲਾਂ ਤੁਸੀਂ ਪਾਠ 2 ਜੰਤੂਆਂ ਵਿੱਚ ਪੋਸ਼ਣ ਦੇ ਤੁਸੀਂ ਛੋਟੇ ਪ੍ਰਸ਼ਨ, ਖਾਲੀ ਥਾਵਾਂ ਵਗੈਰਾ ਕਰ ਚੁੱਕੇ ਹੋ। ਜੰਤੂਆਂ ਵਿੱਚ ਪੋਸ਼ਣ ਦਾ ਪਹਿਲਾ ਪਾਠ, ਦੂਜਾ ਪਾਠ ਹੈ ਜਿਹੜਾ, ਇਹਦੇ ਤੁਸੀਂ ਕਈ ਕੁਐਸਚਨ ਕਰ ਚੁੱਕੇ ਹੋ। ਤਾਂ ਹੁਣ ਆਪਾਂ ਇਹਦੇ ਪੰਜਵਾਂ ਭਾਗ ਆ ਜਿਹੜਾ ਪ੍ਰਸ਼ਨਾਂ ਦਾ, ਉਹ ਕਰਾਂਗੇ। ਪੰਜਵੇਂ ਭਾਗ ਦੇ ਵਿੱਚ ਹੈਗੇ ਆ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈਗਾ, ਪ੍ਰਾਣੀਵਤ ਪੋਸ਼ਣ ਕੀ ਹੈ? ਜਦੋਂ ਗੁੰਝਲਦਾਰ ਭੋਜਨ ਨੂੰ ਕਿਸੇ ਜੀਵ ਦੁਆਰਾ ਸਰੀਰ ਅੰਦਰ ਲਿਜਾ ਕੇ ਉਸ ਦਾ ਪਾਚਨ ਕੀਤਾ ਜਾਂਦਾ ਅਤੇ ਉਸ ਨੂੰ ਐਂਜ਼ਾਈਮਾਂ ਨਾਲ ਤੋੜਿਆ ਜਾਂਦਾ, ਤਾਂ ਉਸ ਨੂੰ ਪ੍ਰਾਣੀਵਤ ਪੋਸ਼ਣ ਕਹਿੰਦੇ ਆ। ਅਤੇ ਆਪਾਂ ਲਿਖਦੇ ਹਾਂ, ਜਦੋਂ ਜੀਵਾਂ ਦੁਆਰਾ ਗੁੰਝਲਦਾਰ ਭੋਜਨ ਨੂੰ ਸਰੀਰ ਅੰਦਰ ਲਿਜਾ ਕੇ ਐਂਜ਼ਾਈਮਾਂ ਦੀ ਮਦਦ ਨਾਲ ਤੋੜਿਆ ਤੇ ਪਚਾਇਆ ਜਾਂਦਾ ਹੈ, ਉਸ ਨੂੰ ਪ੍ਰਾਣੀਵਤ ਪੋਸ਼ਣ ਕਹਿੰਦੇ ਹਨ। ਇਸ ਦੀ ਉਦਾਹਰਣ ਹੈ ਮਨੁੱਖ ਤੇ ਅਮੀਬਾ ਵਿੱਚ ਪ੍ਰਾਣੀਵਤ ਪੋਸ਼ਣ ਹੁੰਦਾ। ਦੂਸਰਾ ਹੈਗਾ, ਸੋਖਣ ਤੋਂ ਕੀ ਭਾਵ ਹੈ? ਜਦੋਂ ਪਚਿਆ ਹੋਇਆ ਭੋਜਨ, ਜਦੋਂ ਪਚੇ ਹੋਏ ਭੋਜਨ ਦੇ ਅੰਸ਼ ਲਹੂ ਵਿੱਚ ਮਿਲ ਜਾਂਦੇ ਹਨ, ਉਸ ਨੂੰ ਸੋਖਣ ਕਹਿੰਦੇ ਹਨ। ਤੀਸਰਾ ਹੈਗਾ, ਸਵੈ ਅੰਗੀਕਰਨ ਦੀ ਪਰਿਭਾਸ਼ਾ ਲਿਖੋ। ਜਦੋਂ ਪਚਿਆ ਹੋਇਆ ਭੋਜਨ ਪਚਿਆ ਹੋਇਆ ਭੋਜਨ ਸਰੀਰ ਦੇ ਅੰਗਾਂ ਤੱਕ ਪਹੁੰਚ ਜਾਂਦਾ ਹੈ ਤੇ ਅੰਗ ਆਪਣਾ ਕੰਮ ਕਰਦੇ ਹਨ, ਉਸ ਨੂੰ ਸਵੈ ਅੰਗੀਕਰਨ ਕਹਿੰਦੇ ਹਨ। ਅੱਗੇ ਹੈਗਾ ਪਾਚਨ ਨਲੀ ਦੇ ਵੱਖ-ਵੱਖ ਭਾਗਾਂ ਦੇ ਨਾਂ ਲਿਖੋ। ਹਾਂਜੀ, ਜਿਹੜਾ ਪਾਚਨ ਹੈ ਇਹ ਸਾਡੇ ਮੂੰਹ ਵਿੱਚ ਹੀ ਸ਼ੁਰੂ ਹੋ ਜਾਂਦਾ। ਸਭ ਤੋਂ ਪਹਿਲਾਂ ਅਸੀਂ ਲਿਖਾਂਗੇ ਮੂੰਹ। ਮੂੰਹ ਦੇ ਵਿੱਚ ਦੰਦ ਵੀ ਹੁੰਦੇ ਆ, ਜੀਭ ਵੀ ਹੁੰਦੀ ਹੈ ਤੇ ਲਾਰ ਗ੍ਰੰਥੀ ਵੀ। ਉਸ ਤੋਂ ਬਾਅਦ ਭੋਜਨ ਹੈ ਜਿਹੜਾ ਉਹ ਭੋਜਨ ਨਲੀ 'ਚ ਜਾਂਦਾ, ਭੋਜਨ ਨਲੀ 'ਚ, ਤੇ ਭੋਜਨ ਨਲੀ ਤੋਂ ਅੱਗੇ ਮਿਹਦੇ ਵਿੱਚ, ਮਿਹਦੇ ਦੇ ਨਾਲ ਹੀ ਜਿਗਰ ਹੁੰਦਾ, ਪਿੱਤਾ ਹੁੰਦਾ। ਉਸ ਤੋਂ ਅੱਗੇ ਲੁੱਬਾ, ਲੁੱਬਾ ਤੋਂ ਅੱਗੇ ਛੋਟੀ ਆਂਦਰ, ਛੋਟੀ ਆਂਦਰ ਤੋਂ ਅੱਗੇ ਵੱਡੀ ਆਂਦਰ, ਵੱਡੀ ਆਂਦਰ ਦੇ ਸ਼ੁਰੂ ਵਿੱਚ ਹੀ ਇੱਕ ਅਪੈਂਡਿਕਸ ਹੁੰਦਾ ਨਾਂ ਦਾ, ਅਪੈਂਡਿਕਸ। ਇਸ ਤੋਂ ਅੱਗੇ ਰੈਕਟਮ ਜਾਂ ਗੁੱਦਾ ਤੇ ਅਖੀਰ ਤੇ ਹੈਗਾ ਮਲ ਦੁਆਰ। ਇਹ ਹੈਗੇ ਭੋਜਨ ਪਾਚਨ ਨਲੀ ਦੇ ਵੱਖ-ਵੱਖ ਭਾਗਾਂ ਦੇ ਨਾਂ। ਅਗਲਾ ਪ੍ਰਸ਼ਨ ਆ ਗਿਆ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤਾਂ ਦੁੱਧ ਦੇ ਦੰਦ ਤੇ ਸਥਾਈ ਦੰਦਾਂ ਤੋਂ ਕੀ ਭਾਵ ਹੈ? ਦੁੱਧ ਦੇ ਦੰਦ ਜੇ ਅਸੀਂ ਲਿਖਣੇ ਹੋਣ ਤਾਂ ਅਸੀਂ ਚਲੋ ਇੱਥੇ ਲਿਖਦੇ ਹਾਂ ਵੀ ਦੁੱਧ ਦੇ ਦੰਦ, ਜਿਹੜਾ ਛੇਵੇਂ ਦਾ ਪਹਿਲਾ ਪ੍ਰਸ਼ਨ ਹੈ, ਦੁੱਧ ਦੇ ਦੰਦ। ਦੁੱਧ ਦੇ ਦੰਦ ਮਨੁੱਖੀ ਜੀਵਨ ਕਾਲ ਦੇ ਦੰਦਾਂ ਦਾ ਪਹਿਲਾ ਸੈੱਟ ਹੈ, ਪਹਿਲਾ ਸੈੱਟ ਹੈ। ਇਸ ਵਿੱਚ 20 ਦੰਦ ਹੁੰਦੇ ਹਨ, 20 ਦੰਦ ਹੁੰਦੇ ਹਨ। ਦੂਸਰਾ ਹੈਗਾ ਸਥਾਈ ਦੰਦ। ਸਥਾਈ ਦੰਦ ਆ ਜਿਹੜੇ ਇਹ ਮਨੁੱਖੀ ਜੀਵਨ ਕਾਲ ਦਾ ਦੂਸਰਾ ਸੈੱਟ ਹੈ ਜੋ ਦੁੱਧ ਦੇ ਦੰਦ ਨਿਕਲ ਜਾਣ ਤੋਂ ਬਾਅਦ ਆਉਂਦਾ ਹੈ ਅਤੇ ਇਸ ਦੇ 32 ਦੰਦ ਹੁੰਦੇ ਹਨ। ਹਾਂਜੀ, ਇਹ ਸਾਡਾ ਸੀਗਾ ਛੇਵੇਂ ਪ੍ਰਸ਼ਨ, ਛੋਟੇ ਉੱਤਰਾਂ ਵਾਲੇ ਪ੍ਰਸ਼ਨ ਦਾ ਪੰਜਵਾਂ ਪ੍ਰਸ਼ਨ ਸੀਗਾ, ਮਤਲਬ ਕਿ ਉਹਦਾ ਪਹਿਲਾਂ ਦੁੱਧ ਦੇ ਦੰਦ ਲਿਖਿਆ, ਫਿਰ ਸਥਾਈ ਦੰਦ। ਤਾਂ ਹੁਣ ਅਸੀਂ ਲਿਖਦੇ ਹਾਂ ਮਨੁੱਖ ਵਿੱਚ ਪਾਏ ਜਾਣ ਵਾਲੇ ਚਾਰ ਕਿਸਮਾਂ ਦੇ ਦੰਦਾਂ ਦੇ ਜਿਹੜਾ ਲਾਸਟ ਕੁਐਸਚਨ ਆ, ਕੰਮ ਲਿਖਣੇ ਆ ਅਸੀਂ। ਇੱਥੇ ਮੇਰੇ ਲਿਖਿਆ ਹੋਇਆ, ਸਭ ਤੋਂ ਪਹਿਲਾਂ ਹੈਗਾ ਤਿੱਖੇ ਦੰਦ। ਤਿੱਖੇ ਦੰਦ ਭੋਜਨ ਨੂੰ ਕੱਟਣ ਦਾ ਕੰਮ ਕਰਦੇ ਆ। ਸੂਏ ਦੰਦ, ਸੂਏ ਭੋਜਨ ਨੂੰ ਚੀਰਨ ਦਾ ਕੰਮ ਕਰਦੇ ਆ। ਪ੍ਰੀਮੋਲਰ ਭੋਜਨ ਨੂੰ ਚਬਾਉਣ ਦਾ ਕੰਮ ਕਰਦੇ ਹਨ। ਇਸ ਤੋਂ ਅੱਗੇ ਹੈਗਾ ਮੋਲਰ ਦਾੜ੍ਹਾਂ। ਇਹ ਭੋਜਨ ਨੂੰ ਪੀਸਣ ਦਾ ਕੰਮ ਕਰਦੇ ਆ, ਪੀਸਣ ਦਾ ਕੰਮ ਕਰਦੇ ਹਨ। ਭਾਵ ਤਿੱਖੇ ਦੰਦ ਕੱਟਣ ਦਾ, ਸੂਏ ਚੀਰਨ ਦਾ ਅਤੇ ਪ੍ਰੀਮੋਲਰ ਚਬਾਉਣ ਦਾ ਅਤੇ ਮੋਲਰ ਦਾੜ੍ਹਾਂ ਪੀਸਣ ਦਾ ਕੰਮ ਕਰਦੇ ਆ। ਹਾਂਜੀ, ਇਸ ਦੇ ਨਾਲ ਸਾਡਾ ਜਿਹੜਾ ਛੇਵਾਂ ਪ੍ਰਸ਼ਨ ਆ ਉਹਦਾ ਦੂਜਾ ਵੀ ਹੋ ਗਿਆ, ਭਾਵ ਛੇਵਾਂ ਪ੍ਰਸ਼ਨ ਦਾ ਛੇਵਾਂ ਵੀ ਹੋ ਗਿਆ। ਅਤੇ ਹੁਣ ਅਸੀਂ ਅੱਗੇ ਆ ਗਏ ਸਭ ਤੋਂ ਵੱਡੇ ਪ੍ਰਸ਼ਨ, ਸੱਤਵਾਂ ਪ੍ਰਸ਼ਨ, ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਹਾਂਜੀ, ਇਹਦੇ ਵਿੱਚ ਅਸੀਂ ਇੱਕ ਅੰਕਿਤ ਚਿੱਤਰ ਬਣਾਉਣਾ ਅਮੀਬਾ ਦਾ ਅਤੇ ਉਹਦਾ ਵਿੱਚ ਪੋਸ਼ਣ ਦਾ ਵਰਣਨ ਕਰਨ ਵਾਸਤੇ। ਤਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਪ੍ਰਸ਼ਨ ਆ ਜਿਹੜਾ ਉਹ ਸਾਡੇ ਕਿਤਾਬ ਦੇ ਇੱਥੇ ਦਿੱਤਾ ਹੋਇਆ। ਇਹ ਪੂਰੇ ਦਾ ਪੂਰਾ ਜਿਹੜਾ ਚਿੱਤਰ ਹੈ, ਜੇ ਤੁਹਾਨੂੰ ਨਹੀਂ ਆਉਂਦਾ ਤਾਂ ਮੈਂ ਨਾਲ ਦੀ ਨਾਲ ਇੱਥੇ ਬਣਾ ਕੇ ਦਿਖਾ ਦਿੰਦੀ ਹਾਂ ਅਤੇ ਲਿਖ ਤੁਸੀਂ ਇੱਥੋਂ ਸਕਦੇ ਇਹਨੂੰ। ਸਭ ਤੋਂ ਪਹਿਲਾਂ ਜਿਹੜਾ ਅਮੀਬਾ ਹੈ, ਅਮੀਬਾ ਵਿੱਚ ਪੋਸ਼ਣ ਹੈ ਇਹ।
ਮਤਲਬ ਸੱਤਵੇਂ ਪ੍ਰਸ਼ਨ ਦਾ ਪਹਿਲਾ ਪ੍ਰਸ਼ਨ ਦਾ ਉੱਤਰ ਹੈ ਇਹ। ਤਾਂ ਅਸੀਂ ਇਸ ਤਰ੍ਹਾਂ ਕਰਕੇ ਇੱਕ ਅਮੀਬਾ ਬਣਾ ਲਾਂਗੇ। ਅਸੀਂ ਐਂ ਜਾਣਦੇ ਵੀ ਇਹ ਅਮੀਬਾ ਹੁੰਦਾ, ਅਤੇ ਇਹਦੇ ਨੇੜੇ ਇੱਥੇ ਇੱਕ ਭੋਜਨ ਦਾ ਕਣ ਰੱਖ ਦਿਆਂਗੇ। ਇਹ ਇਹਦਾ ਨਿਊਕਲੀਅਸ ਹੈ, ਕੇਂਦਰਕ ਹੈ ਇਹਦੇ ਵਿੱਚ। ਅਤੇ ਜਦੋਂ ਇਹ ਭੋਜਨ ਇਹ ਦੇਖਦਾ ਤਾਂ ਉਸ ਤੋਂ ਬਾਅਦ ਕੀ ਹੁੰਦਾ ਕਿ ਇਹ ਆਪਣੇ ਝੂਠੇ ਪੈਰ ਆ ਜਿਹੜੇ ਉਹਨਾਂ ਨੂੰ ਬਣਾ ਲੈਂਦਾ, ਪੈਦਾ ਕਰ ਲੈਂਦਾ। ਸੂਡੋਪੋਡੀਆ, ਝੂਠੇ ਪੈਰ ਹੁੰਦੇ ਜਿਹੜੇ, ਉਹ ਭੋਜਨ ਨੂੰ ਇਹਦੇ ਵਿੱਚ ਲੈ ਲੈਂਦੇ ਆ। ਭੋਜਨ ਅੰਦਰ ਆ ਗਿਆ ਇਹਦੇ। ਇਸ ਤੋਂ ਬਾਅਦ ਭੋਜਨ ਨੂੰ ਉਹ ਆਪਣੇ ਅੰਦਰ ਇਨਗਲਫ ਕਰਦਾ, ਤਾਂ ਜਦੋਂ ਉਹ ਅੰਦਰ ਲੈ ਜਾਂਦਾ ਤਾਂ ਅਸੀਂ ਕਹਿੰਦੇ ਹਾਂ ਕਿ ਭੋਜਨ ਹੁਣ ਇਹ ਇਹਦਾ ਕੇਂਦਰਕ ਹੈ ਅਤੇ ਇੱਥੇ ਭੋਜਨ ਇਹਦੇ ਅੰਦਰ ਪਹੁੰਚ ਗਿਆ। ਚਲੋ, ਭੋਜਨ ਲੈਣ ਤੋਂ ਬਾਅਦ ਜਦੋਂ ਉਹ ਇਹਨੂੰ ਡਾਈਜੈਸਟ ਕਰ ਲੈਂਦਾ ਭੋਜਨ ਦੇ ਕਣ ਨੂੰ ਪੂਰਾ, ਤਾਂ ਭੋਜਨ ਦੀ ਰਸਦਾਨੀ ਦੇ ਵਿੱਚ ਡਾਈਜੈਸਟ ਹੋ ਜਾਂਦਾ ਜਦੋਂ, ਫਿਰ ਜਿਹੜਾ ਅਮੀਬਾ ਉਸ ਦਾ ਸਾਈਜ਼ ਆ ਜਿਹੜਾ ਉਹ ਵੱਧ ਜਾਂਦਾ। ਇਹ ਭੋਜਨ ਡਾਈਜੈਸਟ ਹੋ ਗਿਆ ਅਤੇ ਫਿਰ ਇਹ ਡਿਵੀਜ਼ਨ ਵੀ ਹੋ ਜਾਂਦੀ ਹੈ। ਇਹ ਭੋਜਨ ਆ ਜਿਹੜਾ, ਇਹਦੇ ਵਿੱਚ ਅਸੀਂ ਇਹ ਕਹਿੰਦੇ ਵੀ ਇਹ ਹੈਗਾ ਅਮੀਬਾ ਦਾ ਕੇਂਦਰਕ, ਇਹ ਭੋਜਨ ਕਣ ਹੈ, ਇਹ ਇਹਦੇ ਆਭਾਸੀ ਪੈਰ ਆ, ਆਭਾਸੀ ਜਾਂ ਝੂਠੇ ਕਹਿ ਸਕਦੇ ਹਾਂ ਆਪਾਂ, ਝੂਠੇ ਪੈਰ, ਇਹਨਾਂ ਨੂੰ ਸੂਡੋਪੋਡੀਆ ਆਖਿਆ ਜਾਂਦਾ। ਇਹ ਹੈ ਜਿਹੜੀ ਹੈਗੀ ਆ ਭੋਜਨ ਰਸਦਾਨੀ ਹੈ ਜਿਹੜੀ, ਉਹਦੇ ਵਿੱਚ ਭੋਜਨ ਚਲਾ ਗਿਆ, ਭੋਜਨ ਰਸਦਾਨੀ ਹੈ ਅਤੇ ਇਹਦੇ ਅੰਦਰ ਇੱਕ ਭੋਜਨ ਕਣ ਪਿਆ, ਭੋਜਨ ਕਣ। ਤਾਂ ਭੋਜਨ ਡਾਈਜੈਸਟ ਕਰਨ ਤੋਂ ਬਾਅਦ ਅਮੀਬਾ ਜਿਹੜੀ ਉਹਦੀ ਸ਼ੇਪ ਆ ਜਿਹੜੀ ਉਹ ਵੱਡੀ ਹੋ ਗਈ ਆ, ਅਮੀਬਾ ਵੱਡਾ ਹੋ ਗਿਆ। ਇਸ ਨੂੰ ਹੈ ਕਹਿੰਦੇ ਅਸੀਂ ਅਮੀਬਾ ਵਿੱਚ ਪੋਸ਼ਣ। ਤਾਂ ਇਸੇ ਤਰ੍ਹਾਂ ਇਸ ਨੂੰ ਐਕਸਪਲੇਨ ਕਰ ਸਕਦੇ ਹਾਂ ਕਿ ਅਮੀਬਾ ਜਦੋਂ ਉਹਦੇ ਨਜ਼ਦੀਕ ਕੋਈ ਭੋਜਨ ਕਣ ਆਉਂਦਾ ਤਾਂ ਉਹ ਆਪਣੇ ਝੂਠੇ ਪੈਰ ਆ ਜਿਹੜੇ ਉਹ ਕੱਢਦਾ ਅਤੇ ਉਸ ਤੋਂ ਬਾਅਦ ਉਹ ਭੋਜਨ ਨੂੰ ਅੰਤਰਗ੍ਰਹਿਣ ਕਰ ਲੈਂਦਾ। ਜਦੋਂ ਇਹ ਲੈ ਕੇ ਜਾਂਦਾ ਤਾਂ ਇਸ ਕਿਰਿਆ ਨੂੰ ਕਹਿੰਦੇ ਆ ਅੰਤਰਗ੍ਰਹਿਣ। ਭੋਜਨ ਨੂੰ ਅੰਦਰ ਲੈ ਕੇ ਜਾਣ ਨੂੰ ਅੰਤਰਗ੍ਰਹਿਣ ਕਹਿੰਦੇ ਆ। ਅਤੇ ਅੰਤਰਗ੍ਰਹਿਣ ਤੋਂ ਬਾਅਦ ਅਮੀਬਾ ਦਾ ਆਕਾਰ ਆ ਜਿਹੜਾ ਉਹ ਵੱਡਾ ਹੋ ਜਾਂਦਾ। ਇਸ ਤਰ੍ਹਾਂ ਅਮੀਬਾ ਆਪਣਾ ਭੋਜਨ ਪ੍ਰਾਪਤ ਕਰਦਾ, ਅਮੀਬਾ 'ਚ ਪੋਸ਼ਣ ਹੁੰਦਾ। ਉਮੀਦ ਕਰਦੀ ਹਾਂ ਕਿ ਤੁਸੀਂ ਇਹ ਵੀ ਸਮਝ ਗਏ ਹੋਵੋਗੇ। ਅਤੇ ਆਪਣਾ ਲਾਸਟ ਪ੍ਰਸ਼ਨ ਆ ਜਿਹੜਾ ਉਹ ਇੱਥੇ ਦਿੱਤਾ ਹੋਇਆ। ਇਹਦੇ ਵਿੱਚ ਮੈਂ ਤੁਹਾਨੂੰ ਸਾਰੇ ਅੰਗਾਂ ਦੇ ਨਾਂ ਦੱਸੇ ਸੀ ਅਤੇ ਉਹ ਤੁਸੀਂ ਲਿਖ ਸਕਦੇ ਹੋ ਫਿਰ। ਇਹ ਵਾਲਾ ਹੈਗਾ ਮਿਹਦਾ, ਇਹ ਭੋਜਨ ਨਲੀ ਹੈ, ਇਹਦੇ ਵਿੱਚ ਇਹ ਭੋਜਨ ਪਿਆ ਛੋਟਾ ਜਿਹਾ, ਤੇ ਇਹ ਹੈਗਾ ਪਿੱਤਾ, ਤੇ ਇਸ ਤੋਂ ਬਾਅਦ ਇਹ ਲੁੱਬਾ, ਇਹ ਛੋਟੀ ਆਂਦਰ, ਛੋਟੀ ਆਂਦਰ ਅੰਦਰ ਇਹਦੇ, ਇਹ ਵੱਡੀ ਆਂਦਰ, ਇਹ ਗੁੱਦਾ, ਤੇ ਇਹ ਮਲ ਦੁਆਰ, ਇਹਨੂੰ ਅਸੀਂ ਅਪੈਂਡਿਕਸ ਕਹਿੰਦੇ ਹਾਂ। ਹਾਂਜੀ, ਮੈਨੂੰ ਲੱਗਦਾ ਇਹਨੂੰ ਡਿਊਡੇਨਮ ਵੀ ਕਹਿ ਦਿੰਦੇ ਆ। ਹਾਂਜੀ, ਉਮੀਦ ਕਰਦੀ ਹਾਂ ਕਿ ਸਾਰਾ ਕੁਝ ਤੁਸੀਂ ਸਮਝ ਗਏ ਹੋਵੋਗੇ। ਤੇ ਇਹ ਚਿੱਤਰ ਰਹਿ ਗਿਆ, ਇਹ ਫੇਰ ਕਰਾਇਆ ਜਾਵੇਗਾ। ਆਪਾਂ ਇੱਥੋਂ ਤੱਕ ਕੰਪਲੀਟ ਕਰ ਲਿਆ। ਤਾਂ ਇਹ ਵਾਲਾ ਜਿਹੜਾ ਚਿੱਤਰ ਹੈ, ਇਹ ਵੀ ਪਿੱਛੇ ਦਿੱਤਾ ਹੋਇਆ, ਤੁਸੀਂ ਉੱਥੋਂ ਵੇਖ ਕੇ ਇਹਨੂੰ ਸੋਲਵ ਕਰ ਲੈਣੇ ਆ। ਇਹ ਤੁਹਾਡੇ ਸੋਲਵ ਕਰਨ ਵਾਸਤੇ ਰੱਖਿਆ। ਤਾਂ ਇਹ ਰੂਮੀਨੈਂਟ ਆ, ਜਿਹੜੇ ਜਾਨਵਰ ਆਪਣਾ ਭੋਜਨ ਜੁਗਾਲੀ ਕਰਦੇ ਆ, ਉਹਨਾਂ ਦਾ ਸਿਸਟਮ ਆ ਇਹ। ਉਸੇ ਤਰ੍ਹਾਂ ਇਹਦੇ ਵਿੱਚ ਇਹ ਫੂਡ ਪਾਈਪ ਹੈ। ਤਾਂ ਇਹ ਸਾਰੇ ਅੰਗ ਦੱਸੇ ਹੋਏ ਆ ਜਿਹੜੇ ਤੁਸੀਂ ਕਰਨੇ ਆ ਇਹ। ਤਾਂ ਤੁਸੀਂ ਜਦੋਂ ਇਹਨਾਂ ਦੇ ਅੰਗਾਂ ਦੇ ਨਾਂ, ਜਿਵੇਂ ਇਹ 1 ਨੰਬਰ ਹੈ, ਇਹ 2 ਨੰਬਰ ਹੈ, ਇਹ 3 ਨੰਬਰ ਹੈ, 4 ਹੈ, 5 ਹੈ, ਅਤੇ ਇਸ ਤੋਂ ਬਾਅਦ ਵਿੱਚ ਇਹ 6 ਵਾਲਾ ਆ ਗਿਆ, ਇਹ 7 ਆ ਗਿਆ, ਇਹ 8 ਆ ਗਿਆ। ਤਾਂ ਤੁਸੀਂ ਇਸ ਨੰਬਰ ਅਨੁਸਾਰ ਇਹਦਾ ਜਿਹੜਾ ਨੰਬਰਿੰਗ ਕਰਕੇ ਇਹਨਾਂ ਦੇ ਨਾਂ ਲਿਖ ਕੇ ਅਤੇ ਕਮੈਂਟ ਵਿੱਚ ਦੱਸਣਾ। ਉਮੀਦ ਆ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਸਮਝ ਲੱਗੀ ਹੋਊਗੀ। ਧੰਨਵਾਦ, thank you.